ਇਹ ਲੜਾਈ ਇਹ ਪਤਾ ਨਹੀਂ ਆ ਹੋ ਗਈ ਆ ਤੇ ਉਹਨੇ ਆਪੇ ਉਹ ਲੋ ਫੋਨ ਲਾਇਆ ਫਿਰ ਨੇ ਆਉਣ ਲੱਗਾ ਘਰੇ ਤੇ ਮੈਂ ਕਦੋਂ ਆ ਗਿਆ ਮੈਂ ਭੱਜ ਕੇ ਅੰਦਰ ਵੜ ਗਈ ਦੱਤੀ ਮੈਂ ਬਾਹਰ ਦੀ ਮੁੜ ਕੇ ਨਿਕਲੀ ਕਦੋਂ ਮੁੰਡੇ ਦੇ ਪੁੱਟ ਤੇ ਕੱਟਦੇ ਰਹੇ ਉਹ ਕਿੰਨੇ ਚਲਾਈ ਉਹਨੇ ਚਲਾਈ ਹਾਂ ਜੀ ਗਦੇਵ ਸਿੰਘ ਪਿੰਡ ਬਲਟੋਆ ਕਿੰਨਾ ਨੁਕਸਾਨ ਕਿੰਨਾ ਕੀਤਾ ਵਾਹ ਜੀ ਕਾਫੀ ਨੁਕਸਾਨ ਕੀਤਾ ਮੁੰਡੇ ਨੂੰ ਕੋਟਬਾਰ ਕੀਤੀ ਸਟਾ ਲਾਈਆਂ ਮੌਲਾਈ ਦਰਸੇਵ ਸਿੰਘ ਸਨ ਆਫ ਬਲਵੰਤ ਸਿੰਘ ਵਾਸੀ ਬੇਕਾ ਹਲਗੋ ਇਹ ਇਲੈਕਸ਼ਨ ਵਾਲੀ ਰਾਤ ਸਾਡੇ ਕੋਲ ਕਰੀਬ ਸਾਡੇ ਘਰ ਦੇ ਵਿੱਚ ਆਏ ਸੀ ਸਾਡੇ ਘਰ ਕੋਲੀ ਚਲੀ ਹੈ ਮੌਕੇ ਤੇ ਹੀ ਗਏ ਆ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਬਾਕੀ ਇਹ ਸਬੰਧੀ ਜੋ ਅਗਲੇ ਬੰਨੇ ਤਕਰੀਰ ਹਾਲਾਤ ਸਾਹਮਣੇ ਆਉਣਗੇ ਉਹ ਬੰਦੀ ਕਾਰਵਾਈ ਕੀਤੀ ਜਾਏਗੀ ਨਾਵੀਰ ਜੀ ਤੁਹਾਡਾ ਬਿਜਨਤ ਸਿੰਘ ਜੀ ਕਿਹੜਾ ਬੰਦੇ ਆ ਗੋਕਲਾ ਜੀ ਸਾਡੀ ਗੋਲੀ ਚੱਲੀ ਕੀ ਮਾਮਲਾ ਕੀ ਹੈ ਜੀ ਇਹ ਸਰ ਮਲਾਤਾਂ ਕਹਤੋਂ ਗਿਆ ਹਨ ਅੱਗੇ ਦੇਂਦਾ ਰਹਿਦਾ ਹੈ ਕਿੱਥੋਂ ਦਾ ਬੰਦਾ ਹੈ ਇਹ ਬਟੋਆ ਦਾ ਜੀ ਅੱਛਾ ਪਿੰਡ ਬਟੋਆ ਹੈ ਰਾ ਹਾਲਾ ਢਫੇ ਵਜਦੇ ਕਾਰਨ ਕੀ ਹੈ ਜੀ ਇਹ ਜੀ ਜਨਾਬ ਇਸ ਤਰ੍ਹਾਂ ਮਤਲਬ ਭਤੀ ਸਾਡੀ ਕੱਢ ਕੇ ਲੈ ਗਿਆ ਜੀ ਉਹਦੇ ਚਾਹੀ ਆਵੇ ਅੰਦਰ ਬਾੜ ਆੜ ਮਾਰਿਆ ਤੇ ਇਹਦਾ ਆਪਣੇ ਦੋਸ਼ ਕੋਈ ਨਹੀਂ ਇਹਦਾ ਤੇ ਤੁਹਾਡੇ ਨਾਲ ਕਾਹਤੋਂ ਲੜਾਈ ਹੈ ਜੀ ਅਰੇ ਦੇ ਨਾਲ ਵੀ ਅਸੀਂ ਠੇਕੇ ਟੁਕੇ ਤੇ ਪਹਿਲੀ ਉਹਨਾਂ ਨਾਲ ਕਰਕੇ ਤੇ ਇਹ ਕਰਤੀ ਮਤਲਬ ਕਿ ਜਿਹੜੇ ਭਰਾ ਦੀ ਪਹਿਲੀ ਠੇਕੇ ਤੇ ਹਾਂਜੀ ਪਹਿਲੀ ਠੇਕੇ ਤੇ ਇਹ ਕੀ ਆਂਦਾ ਇਹ ਪਹਿਲੀ ਸ਼ਰਾਉ ਨੂੰ ਠੱਕੇ ਨਾਲ ਫਿਰਨ ਦੇ ਆਈ ਤੇ ਆ ਗੋਲੀ ਕਿੰਨੇ ਚਲਾਈ ਉਹਨਾਂ ਚਲਾਈ ਹਾਂਜੀ ਗਦੇਵ ਸਿੰਘ ਪਿੰਡ ਬਲਟੋਆ ਤੇ ਕਿੰਨਾ ਕੁ ਨੁਕਸਾਨ ਕਿੰਨਾ ਕੀਤਾ ਵਾਹ ਜੀ ਕਾਫੀ ਨੁਕਸਾਨ ਕੀਤਾ ਮੁੰਡੇ ਨੂੰ ਕੋਟਬਾਰ ਕੀਤੀ ਸਟਾ ਲਾਈਆਂ ਉਹ ਕਿੱਥੇ ਦਾਖਲ ਉਹ ਤਰਨਤਨ ਜੀ ਤੇ ਆ ਸਾਰਾ ਕੁਝ ਉਹਨਾਂ ਹੀ ਕੀਤਾ ਹਾਂਜੀ ਹਾਂਜੀ ਤਾਂ ਜੀ ਦਾਰਾ ਮੁੰਡਾ ਅੰਦਰ ਵੜਿਆ ਜਦੋਂ ਫਾਇਲ ਕੀਤੀ ਬਾਚਣੀ ਦਰਖਾਸਤ ਦਿੱਤੀ ਐ ਇਸ ਬੰਦੇ ਦਿੱਤੀ ਬਟਾ 24 ਕਿੱਥੇ ਜੀ ਅਰਮੋਗੋਠੀ ਤੇ ਕਾਰਵਾਈ ਹੋਈ ਹੈ ਅਜੇ ਤੱਕ ਨਹੀਂ ਅਜੇ ਤੱਕ ਨਹੀਂ ਕੀ ਮੰਗ ਕਰਦੇ ਤੁਸੀਂ ਅਸੀਂ ਮੰਗ ਕਰਦੇ ਸਾਡੀ ਕਾਰਵਾਈ ਹੋਣੀ ਚਾਹੀਦੀ ਸੰਖਤ ਸੱਜਾ ਹੋਣਾ ਚਾਹੀਦਾ ਕੀ ਨਾ ਬੰਦੀ ਤੇ ਸਭ ਮਾਰ ਦਾ ਜਿੰਦੀ ਆੜ ਭਾਂ ਤੋੜ ਹੋਈ ਗੋਲੀ ਚੱਲੀ ਕੀ ਮਾਮਲਾ ਕੀ ਹੈ ਜੀ ਹਾਂ ਜੀ ਇਹ ਮਾਮਲਾ ਤੇ ਆ ਪਹਿਲ ਕੁੜੀ ਦਾ ਹੀ ਆ ਪਈ ਅਸੀਂ ਵਾਈਦੇ ਪਈ ਅਸੀਂ ਜਿੱਕੇ ਤਾਂ ਹਿੰਦੇ ਠੇਕੇ ਤਾਂ ਨਹੀਂ ਹਾਨੂੰ ਤਾਂ ਕੋਈ ਨਹੀਂ ਆ ਕੀ ਮਾਮਲਾ ਕੀ ਆ ਕਿਸ ਤਰ੍ਹਾਂ ਮਨ ਲੇ ਠੇਕੇ ਤੁਸੀਂ ਕੀ ਤੋਂ ਲਈ ਅਹੀਂ ਠੇਕੇ ਤੋਂ ਆਦੇ ਜੇਠ ਜਠਾੜੀ ਜੇਠ ਜਠਾੜੀ ਤੋਂ ਲਈ ਤੇ ਡੱਕ ਦਾ ਕੌਣ ਹੈ ਡੱਕ ਦਾ ਗੁਰਦੇਵ ਸਿੰਘ ਕਿੱਥੋਂ ਦਾ ਇਹ ਮਲਟੋਆ ਦਾ ਤੇ ਆ ਕੀ ਗੱਲ ਹੋਈ ਹੈ ਜਿਹੜੀ ਪੰਨ ਤੋੜ ਹੋਈ ਗੋਲੀ ਛੱਡੀ ਇਹ ਪੰਨ ਤੋੜ ਹੋਈ ਹੈ ਲੜਾਈ ਹੈ ਪਤਾ ਨਹੀਂ ਆ ਹੋ ਗਈ ਆ ਤੇ ਉਹਨੇ ਆਪੇ ਉਹਨੂੰ ਫੋਨ ਲਾਇਆ ਵੀ ਮੈਂ ਆਉਂ ਲੱਗਾ ਕਰੇ ਤੇ ਮੈਂ ਕਦੋਂ ਆ ਗਿਆ ਮੈਂ ਭੱਜ ਕੇ ਅੰਦਰ ਵੜ ਗਈ ਡੱਤੀ ਮੈਂ ਬਾਹਰ ਨਹੀਂ ਮੁੜ ਕੇ ਨਿਕਲੀ ਕਦੋਂ ਮੁੰਡੇ ਦੇ ਪੁੱਟ ਤੇ ਕੱਟਦੇ ਰਹੇ ਮੁੰਡਾ ਤੁਹਾਡਾ ਹਾਂਜੀ ਹਾਂ ਕੀ ਨਾਂ ਦਾ ਗੁਰਸੇਵ ਕਸੇਦਾ ਤੇ ਜ਼ਖਮੀ ਆ ਉਹ ਹਾਂਜੀ ਕਿੱਥੇ ਆਓ ਧਰਨਦਾਨ ਦਾਖਲਵਾ ਹਾਂਜੀ ਦਾਖਲ ਤੇ ਕੋਈ ਦਰਖਾਸਤ ਦਿੱਤੀ ਐ ਇਸ ਮੰਨ ਤੇ ਤੇ ਇਸੇ ਭਾਜੀ ਕੋਠੀ ਤੇ ਕੋਈ ਕਾਰਵਾਈ ਹੋਈ ਹੈ ਕਾਰਵਾਈ ਜੇ ਨਹੀਂ ਕੋਈ ਤੇ ਗੋਲੀ ਕਿੰਨੇ ਕੀ ਚੱਲੀ ਐ ਗੋਲੀ ਵਾਵਾ ਇਹ 8 3 4 ਫਾਇਆ ਪਈ ਚੱਲਦਾ ਚਲਾਏ ਨੇ ਦੋ ਤਾਂ ਤਿੰਨ ਫਰ ਕੀਤੇ ਹੁਣ ਕੀ ਮੰਗ ਕਰਦੇ ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਮਿਲਨੇ ਚਾਹ ਸਾਫ ਮਿਲਣਾ ਚਾਹੀਦਾ ਹਾਂ ਅ ਸਰ ਇੱਕ ਅਲਗੋ ਕਲਾ ਦੀਆਂ ਬੇਕਾਂ ਨੇ ਬਲਵੰਤ ਸਿੰਘ ਪੱਤੂ ਆ ਉਹਨਾਂ ਦੇ ਘਰ ਕੁਝ ਵਿਅਕਤੀਆਂ ਨੇ ਆੜ ਕੇ ਗੋਲੀ ਚਲਾਈ ਐ ਸਿਰ ਪੰਨ ਟੋਟ ਕੀਤੀ ਐ ਕੀ ਮਾਮਲਾ ਕੀ ਐ ਸਰ ਇਹ ਮਾਮਲਾ ਇਹ ਦਰਸੇਵਕ ਸਿੰਘ ਸਨ ਉਹ ਬਲਵੰਤ ਸਿੰਘ ਵਾਸੀ ਬਈਕਾ ਲਗੋ ਇਹ ਇਲੈਕਸ਼ਨ ਵਾਲੀ ਰਾਤ ਸਾਡੇ ਕੋਲ ਕਰੀਬ 8:30 ਦੇ ਵਿੱਚ ਆਏ ਸੀ ਤੇ ਸਾਡੇ ਘਰ ਗੋਲੀ ਚਲੀ ਐ ਮੌਕੇ ਤੇ ਹੀ ਗਏ ਆ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਆਈ ਬਾਕੀ ਇਹ ਸੰਬੰਧੀ ਜੋ ਅਗਲੇ ਪੰਨੇ ਤਕਰੀਬ ਹਾਲਾਤ ਸਾਹਮਣੇ ਆਉਣਗੇ ਉਹ ਸੰਬੰਧੀ ਕਾਰਵਾਈ ਕੀਤੀ ਜਾਵੇ ਉਹ ਕਹਿੰਦੇ ਕਿ ਖੋਲ ਤਾਂ ਪੁਲਿਸ ਲੱਗ ਗਈ ਖੋਲ ਦਿੱਤੇ ਹੁਣ ਖੋਲ ਵੇਖਾਂਗੇ ਜਾਂਚ ਕਰ ਸ਼ਿਕਾ ਕੋਈ ਮਿਲਿਆ ਨਹੀਂ ਉੱਥੋਂ ਸਾਨੂੰ ਖੋਲ ਦਿੱਤਾ ਦਿੱਤੇ ਸ਼ਿਕਾ ਕੋਈ ਮਿਲਿਆ ਨਹੀਂ ਬਾਕੀ ਨਿਸ਼ਾਨ ਵੀ ਕੋਈ ਗੋਲੀ ਦਾ ਸਾਹਮਣੇ ਨਹੀਂ ਆਇਆ ਨਾ ਕੋਈ ਮੱਡਾ ਵੀ ਇੱਕ ਨਾਂ ਦਾ ਜਖਮ ਉਹ ਜ਼ਖਮੀ ਉਹਨੂੰ ਕਹੇ ਹੀ ਜਾ ਗਿਆ ਹਸਪਤਾਲ ਦਾਖਲ ਉਹ ਜੋ ਕਾਰੋਈ ਬੰਦੀ ਹੋ ਗਈ ਕਾਰਵਾਈ ਕਰਦਾ